ਸਿੰਘ ਇੰਸਪੈਕਟਰ ਵੱਲੋਂ ਸੁਸ਼ਾਂਤ ਨਾਗਪਾਲ ਸਨ of Krishna Lal Nagpal, ਵਾਸੀ ਸਰਕਲ ਰੋਡ ਅਬੋਹਰ ਦੀ ਦਰਖਾਸਤ, ਜਿਸ ਵਿੱਚ ਉਸਨੇ ਸੱਠ ਲੱਖ ਤੇਈ ਹਜ਼ਾਰ ਰੁਪਏ ਦੀ ਸਾਈਬਰ ਠੱਗੀ ਸੰਬੰਧੀ ਲਿਖਿਆ ਸੀਗਾ, ਦੀ ਪੜਤਾਲ ਉਪਰੰਤ ਮੁਕੱਦਮਾ ਨੰਬਰ ਤਿੰਨ ਮਿਤੀ ਸਤਾਈ ਨੌਂ ਚੌਵੀ ਅਧੀਨ ਧਾਰਾ ਤਿੰਨ ਸੌ ਸੋਲਾਂ, ਤਿੰਨ ਸੌ ਅਠਾਰਾਂ, ਇਕਾਹਠ ਦੋ ਬੀਐਨਐਸਐਸ ਥਾਣਾ ਸਾਈਬਰ ਕ੍ਰਾਈਮ ਫਾਜ਼ਿਲਕਾ ਦਰਜ ਰਜਿਸਟਰ ਕਰਕੇ ਮੁਕੱਦਮਾ ਦੀ ਤਫਤੀਸ਼ ਅਮਲ ਵਿੱਚ ਲਿਆਂਦੀ। ਤਫਤੀਸ਼ ਦੌਰਾਨ ਟੈਕਨੀਕਲ ਤੌਰ ਤੇ ਜਿਹੜਾ ਹੈ ਇਹਨੂੰ ਸਾਰੇ ਨੂੰ ਵੇਖਿਆ ਗਿਆ। ਟੈਕਨੀਕਲ ਤੌਰ ਤੇ ਇਹਦੀ ਤਫਤੀਸ਼ ਕਰਨ ਤੇ ਪਾਇਆ ਗਿਆ ਕਿ ਇਹ ਜਿਹੜਾ ਫੇਕ ਨੰਬਰ ਕਾਲ ਦੇ ਉੱਤੇ ਜਿਹੜਾ ਫਰਾਡ ਹੋਇਆ ਸੀਗਾ, ਸਾਈਬਰ ਫਰਾਡ ਹੋਇਆ ਸੀਗਾ, ਉਹਦੇ ਸਬੰਧ ਵਿੱਚ ਇਹਦੇ ਤਾਰ ਜਿਹੜੇ ਸੀ ਗੁਜਰਾਤ ਨਾਲ ਜੁੜਦੇ ਸੀਗੇ, ਜਿਹਦੇ ਆਧਾਰ ਤੇ ਮੁਕੱਦਮਾ ਵਿੱਚ ਦੋਸ਼ੀ ਨਾਇਕ ਰਾਹੁਲ ਕੁਮਾਰ ਉਰਫ ਜਸਪਾਲ, ਵਾਸੀ ਮਹਿਸਾਣਾ ਗੁਜਰਾਤ ਨੂੰ ਮਿਤੀ ਸਤਾਈ ਦਸ ਚੌਵੀ ਨੂੰ ਗੁਜਰਾਤ ਤੋਂ ਗ੍ਰਿਫਤਾਰ ਕਰਕੇ ਉਸ ਦਾ ਟ੍ਰਾਂਜਿਟ ਰਿਮਾਂਡ ਹਾਸਲ ਕਰਕੇ ਪੰਜਾਬ ਲਿਆਂਦਾ ਗਿਆ ਸੀਗਾ ਤੇ ਉਸ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ। ਪੁਲਿਸ ਰਿਮਾਂਡ ਦੌਰਾਨ ਉਹਨੇ ਫਰਦ ਇੰਕਸ਼ਾਫ ਕੀਤਾ ਕਿ ਇਹ ਸਾਰਾ ਕੁਝ ਕੰਮ ਜਿਹੜਾ ਹੈ ਉਹ ਰਾਵਲ ਅੰਕਿਤ ਸਨ of Babu Lal, ਵਾਸੀ ਜ਼ਿਲ੍ਹਾ ਮਹਿਸਾਣਾ ਗੁਜਰਾਤ ਵੱਲੋਂ ਕੀਤਾ ਗਿਆ ਹੈ ਤੇ ਉਸ ਨੇ ਹੀ ਉਸ ਦੇ document Aadhaar card, PAN card ਵਗੈਰਾ ਹਾਸਲ ਕਰਕੇ ਉਸ ਦੇ ਨਾਂ ਤੇ ਇੰਡੀਅਨ ਬੈਂਕ ਦੇ ਵਿੱਚ ਗੁਜਰਾਤ ਦੇ ਵਿੱਚ ਅਕਾਊਂਟ ਖੁਲਾਇਆ ਸੀਗਾ ਔਰ ਅਕਾਊਂਟ ਖੁਲਾਉਣ ਤੋਂ ਬਾਅਦ ਉਸ ਕੋਲ ਚੈੱਕ ਬੁੱਕਾਂ ਵੀ ਹਾਸਲ ਕਰ ਲਈਆਂ ਤੇ ਉਸ ਨੂੰ ਹਰ ਮਹੀਨੇ ਇਹਦੇ ਇਵਜ਼ ਦੇ ਵਿੱਚ ਦਸ ਹਜ਼ਾਰ ਰੁਪਈਆ ਦਿੰਦਾ ਸੀਗਾ। ਇਸ ਅਕਾਊਂਟ ਦੀ ਪੜਤਾਲ ਕਰਨ ਤੇ ਪਾਇਆ ਗਿਆ ਵੀ ਇਸ ਅਕਾਊਂਟ ਦੇ ਵਿੱਚ ਪਿਛਲੇ ਥੋੜੇ ਜਿਹੇ ਸਮੇਂ ਦੇ ਵਿੱਚ ਹੀ ਕਰੀਬ ਤਿੰਨ ਕਰੋੜ ਤੋਂ ਉੱਪਰ ਦੀਆਂ ਜਿਹੜੀਆਂ ਲੈਣ ਦੇਣ ਹੋਇਆ ਸੀਗਾ, ਜੋ ਇੰਸਪੈਕਟਰ ਮਨਜੀਤ ਸਿੰਘ ਨੇ ਰਾਵਲ ਅੰਕਿਤ ਨੂੰ ਮਿਤੀ ਚੌਵੀ ਗਿਆਰਾਂ ਚੌਵੀ ਨੂੰ ਗੁਜਰਾਤ ਤੋਂ ਗ੍ਰਿਫਤਾਰ ਕਰਕੇ ਟ੍ਰਾਂਜਿਟ ਰਿਮਾਂਡ ਲਿਆ ਕੇ ਤੇ ਲਿਆ ਕੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਪੇਸ਼ ਕਰਨ ਤੇ ਉਹਨੇ ਜਿਹੜਾ ਹੈ ਸਾਢੇ ਪੰਦਰਾਂ ਲੱਖ ਰੁਪਈਆ ਜਿਹੜਾ ਆਰਟੀਐਸ ਰਾਹੀਂ ਜਿਹੜਾ ਮਦਈ ਆ ਉਹਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਹੈ। ਸਾਢੇ ਪੰਜ ਲੱਖ ਰੁਪਈਏ ਦੀ ਵੱਖਰਾ ਜਿਹੜਾ ਹੈ ਉਹਦੇ ਅਕਾਊਂਟ ਦੇ ਵਿੱਚੋਂ ਜਿਹੜਾ ਫਰੀਜ਼ ਕਰਾ ਦਿੱਤਾ ਗਿਆ ਹੈ। ਬਾਕੀ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਹੋਰ ਵੀ ਦੋਸ਼ੀ ਜਿਹੜੇ ਆ ਉਹਨਾਂ ਦੇ ਸ਼ਮੂਲੀਅਤ ਬਾਰੇ ਤਫਤੀਸ਼ ਦੌਰਾਨ ਸਾਹਮਣੇ ਆਇਆ, ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਰਹਿੰਦੀ ਜਿਹੜੀ ਹੈ ਰਕਮ ਉਹ ਬਰਾਮਦ ਕਰਾਈ ਜਾਊਗੀ। ਔਰ ਆਪ ਦੇ ਮਾਧਿਅਮ ਰਾਹੀਂ ਮੈਂ ਇਹ ਵੀ ਆਪ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਆਮ ਪਬਲਿਕ ਜਿਹੜੀਆਂ ਫੇਕ ਕਾਲਾਂ ਹੈ, ਫੇਕ ਜਿਹੜਾ ਕੋਈ ਲੋਟਰੀ ਦਾ ਜਾਂ ਹੋਰ ਕੋਈ ਲਾਲਚ ਦੇ ਕੇ ਜਾਂ ਰਿਸ਼ਤੇਦਾਰ ਬਣ ਕੇ ਜਿਹੜੇ ਫੇਕ ਕਾਲਾਂ ਕਰਕੇ O T P ਹਾਸਲ ਕਰਦੇ ਆ ਜਾਂ ਨੰਬਰ ਹਾਸਲ ਕਰਦੇ ਆ, ਉਹਨਾਂ ਤੋਂ ਸੁਚੇਤ ਰਹਿਣ, ਜਿਹਦੇ ਨਾਲ।
ਮਾਨਯੋਗ ਗੌਰਵ ਜਾਦਵ ਆਈਪੀਐਸ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਰਹਿਨੁਮਾਈ ਹੇਠ ਤੇ ਯੋਗ ਅਗਵਾਈ ਹੇਠ ਸਾਡੇ ਜ਼ਿਲ੍ਹਾ ਫਾਜ਼ਿਲਕਾ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਇੰਚਾਰਜ ਐਸਐਚਓ ਸਰਦਾਰ ਮਨਜੀਤ ਸਿੰਘ ਇੰਸਪੈਕਟਰ ਵੱਲੋਂ ਸੁਸ਼ਾਂਤ ਨਾਗਪਾਲ ਸਨ ਆਫ ਕ੍ਰਿਸ਼ਨ ਲਾਲ ਨਾਗਪਾਲ, ਵਾਸੀ ਸਰਕਲ ਰੋਡ ਅਬੋਹਰ ਦੀ ਦਰਖਾਸਤ, ਜਿਸ ਵਿੱਚ ਉਸਨੇ ਸੱਠ ਲੱਖ ਤੇਈ ਹਜ਼ਾਰ ਰੁਪਏ ਦੀ ਸਾਈਬਰ ਠੱਗੀ ਸੰਬੰਧੀ ਲਿਖਿਆ ਸੀਗਾ, ਦੀ ਪੜਤਾਲ ਉਪਰੰਤ ਮੁਕੱਦਮਾ ਨੰਬਰ ਤਿੰਨ ਮਿਤੀ ਸਤਾਈ ਨੌਂ ਚੌਵੀ ਅਧੀਨ ਧਾਰਾ ਤਿੰਨ ਸੌ ਸੋਲਾਂ, ਤਿੰਨ ਸੌ ਅਠਾਰਾਂ, ਇਕਾਹਠ ਦੋ ਬੀਐਨਐਸਐਸ ਥਾਣਾ ਸਾਈਬਰ ਕ੍ਰਾਈਮ ਫਾਜ਼ਿਲਕਾ ਦਰਜ ਰਜਿਸਟਰ ਕਰਕੇ ਮੁਕੱਦਮਾ ਦੀ ਤਫਤੀਸ਼ ਅਮਲ ਵਿੱਚ ਲਿਆਂਦੀ। ਤਫਤੀਸ਼ ਦੌਰਾਨ ਟੈਕਨੀਕਲ ਤੌਰ ਤੇ ਜਿਹੜਾ ਹੈ ਇਹਨੂੰ ਸਾਰੇ ਨੂੰ ਵੇਖਿਆ ਗਿਆ। ਟੈਕਨੀਕਲ ਤੌਰ ਤੇ ਇਹਦੀ ਤਫਤੀਸ਼ ਕਰਨ ਤੇ ਪਾਇਆ ਗਿਆ ਕਿ ਇਹ ਜਿਹੜਾ ਫੇਕ ਨੰਬਰ ਕਾਲ ਦੇ ਉੱਤੇ ਜਿਹੜਾ ਫਰਾਡ ਹੋਇਆ ਸੀਗਾ, ਸਾਈਬਰ ਫਰਾਡ ਹੋਇਆ ਸੀਗਾ, ਉਹਦੇ ਸਬੰਧ ਵਿੱਚ ਇਹਦੇ ਤਾਰ ਜਿਹੜੇ ਸੀ ਗੁਜਰਾਤ ਨਾਲ ਜੁੜਦੇ ਸੀਗੇ, ਜਿਹਦੇ ਆਧਾਰ ਤੇ ਮੁਕੱਦਮਾ ਵਿੱਚ ਦੋਸ਼ੀ ਨਾਇਕ ਰਾਹੁਲ ਕੁਮਾਰ ਉਰਫ ਜਸਪਾਲ, ਵਾਸੀ ਮਹਿਸਾਣਾ ਗੁਜਰਾਤ ਨੂੰ ਮਿਤੀ ਸਤਾਈ ਦਸ ਚੌਵੀ ਨੂੰ ਗੁਜਰਾਤ ਤੋਂ ਗ੍ਰਿਫਤਾਰ ਕਰਕੇ ਉਸ ਦਾ ਟ੍ਰਾਂਜਿਟ ਰਿਮਾਂਡ ਹਾਸਲ ਕਰਕੇ ਪੰਜਾਬ ਲਿਆਂਦਾ ਗਿਆ ਸੀਗਾ ਤੇ ਉਸ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ। ਪੁਲਿਸ ਰਿਮਾਂਡ ਦੌਰਾਨ ਉਹਨੇ ਫਰਦ ਇੰਕਸ਼ਾਫ ਕੀਤਾ ਕਿ ਇਹ ਸਾਰਾ ਕੁਝ ਕੰਮ ਜਿਹੜਾ ਹੈ ਉਹ ਰਾਵਲ ਅੰਕਿਤ ਸਨ ਆਫ ਬਾਬੂ ਲਾਲ, ਵਾਸੀ ਜ਼ਿਲ੍ਹਾ ਮਹਿਸਾਣਾ ਗੁਜਰਾਤ ਵੱਲੋਂ ਕੀਤਾ ਗਿਆ ਹੈ ਤੇ ਉਸ ਨੇ ਹੀ ਉਸ ਦੇ document Aadhaar card, PAN card ਵਗੈਰਾ ਹਾਸਲ ਕਰਕੇ ਉਸ ਦੇ ਨਾਂ ਤੇ ਇੰਡੀਅਨ ਬੈਂਕ ਦੇ ਵਿੱਚ ਗੁਜਰਾਤ ਦੇ ਵਿੱਚ ਅਕਾਊਂਟ ਖੁਲਾਇਆ ਸੀਗਾ ਔਰ ਅਕਾਊਂਟ ਖੁਲਾਉਣ ਤੋਂ ਬਾਅਦ ਉਸ ਕੋਲ ਚੈੱਕ ਬੁੱਕਾਂ ਵੀ ਹਾਸਲ ਕਰ ਲਈਆਂ ਤੇ ਉਸ ਨੂੰ ਹਰ ਮਹੀਨੇ ਇਹਦੇ ਇਵਜ਼ ਦੇ ਵਿੱਚ ਦਸ ਹਜ਼ਾਰ ਰੁਪਈਆ ਦਿੰਦਾ ਸੀਗਾ। ਇਸ ਅਕਾਊਂਟ ਦੀ ਪੜਤਾਲ ਕਰਨ ਤੇ ਪਾਇਆ ਗਿਆ ਵੀ ਇਸ ਅਕਾਊਂਟ ਦੇ ਵਿੱਚ ਪਿਛਲੇ ਥੋੜੇ ਜਿਹੇ ਸਮੇਂ ਦੇ ਵਿੱਚ ਹੀ ਕਰੀਬ ਤਿੰਨ ਕਰੋੜ ਤੋਂ ਉੱਪਰ ਦੀਆਂ ਜਿਹੜੀਆਂ ਲੈਣ ਦੇਣ ਹੋਇਆ ਸੀਗਾ, ਜੋ ਇੰਸਪੈਕਟਰ ਮਨਜੀਤ ਸਿੰਘ ਨੇ ਰਾਵਲ ਅੰਕਿਤ ਨੂੰ ਮਿਤੀ ਚੌਵੀ ਗਿਆਰਾਂ ਚੌਵੀ ਨੂੰ ਗੁਜਰਾਤ ਤੋਂ ਗ੍ਰਿਫਤਾਰ ਕਰਕੇ ਟ੍ਰਾਂਜਿਟ ਰਿਮਾਂਡ ਲਿਆ ਕੇ ਤੇ ਲਿਆ ਕੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਪੇਸ਼ ਕਰਨ ਤੇ ਉਹਨੇ ਜਿਹੜਾ ਹੈ ਸਾਢੇ ਪੰਦਰਾਂ ਲੱਖ ਰੁਪਈਆ ਜਿਹੜਾ ਆਰਟੀਐਸ ਰਾਹੀਂ ਜਿਹੜਾ ਮਦਈ ਆ ਉਹਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਹੈ। ਸਾਢੇ ਪੰਜ ਲੱਖ ਰੁਪਈਏ ਦੀ ਵੱਖਰਾ ਜਿਹੜਾ ਹੈ ਉਹਦੇ ਅਕਾਊਂਟ ਦੇ ਵਿੱਚੋਂ ਜਿਹੜਾ ਫਰੀਜ਼ ਕਰਾ ਦਿੱਤਾ ਗਿਆ ਹੈ। ਬਾਕੀ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਹੋਰ ਵੀ ਦੋਸ਼ੀ ਜਿਹੜੇ ਆ ਉਹਨਾਂ ਦੇ ਸ਼ਮੂਲੀਅਤ ਬਾਰੇ ਤਫਤੀਸ਼ ਦੌਰਾਨ ਸਾਹਮਣੇ ਆਇਆ, ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਰਹਿੰਦੀ ਜਿਹੜੀ ਹੈ ਰਕਮ ਉਹ ਬਰਾਮਦ ਕਰਾਈ ਜਾਊਗੀ। ਔਰ ਆਪ ਦੇ ਮਾਧਿਅਮ ਰਾਹੀਂ ਮੈਂ ਇਹ ਵੀ ਆਪ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਆਮ ਪਬਲਿਕ ਜਿਹੜੀਆਂ ਫੇਕ ਕਾਲਾਂ ਹੈ, ਫੇਕ ਜਿਹੜਾ ਕੋਈ ਲੋਟਰੀ ਦਾ ਜਾਂ ਹੋਰ ਕੋਈ ਲਾਲਚ ਦੇ ਕੇ ਜਾਂ ਰਿਸ਼ਤੇਦਾਰ ਬਣ ਕੇ ਜਿਹੜੇ ਫੇਕ ਕਾਲਾਂ ਕਰਕੇ O T P ਹਾਸਲ ਕਰਦੇ ਆ ਜਾਂ ਨੰਬਰ ਹਾਸਲ ਕਰਦੇ ਆ, ਉਹਨਾਂ ਤੋਂ ਸੁਚੇਤ ਰਹਿਣ, ਜਿਹਦੇ ਨਾਲ।